ਮੇਰਾ ਨਾਮ ਸੁਖਪਾਲ ਸਿੰਘ ਭੁੱਲਰ ਜੀ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ।
ਜਿਹੜਾ ਕੇਸਰ ਬੀਜਦੇ ਹੋ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ।
ਕੇਸਰ ਇਹ ਹੈ ਜੀ, ਕੇਸਰ ਅਸੀਂ ਇਸ ਵਾਰ ਸ਼ੁਰੂ ਕੀਤਾ। ਅਗਸਤ ਦੇ ਵਿੱਚ ਇਹਦੀ ਅਸੀਂ ਪਲਾਂਟੇਸ਼ਨ ਕੀਤੀ ਸੀ। ਇਹਦਾ ਜਿਹੜਾ ਸੀਡ ਆ, ਇਹ ਅਸੀਂ ਪੈਂਪੋਰ ਤੋਂ, ਸ਼੍ਰੀਨਗਰ ਦੇ ਆਪਣਾ ਕਹਿ ਲਓ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਆਏ ਹਾਂ। ਸ਼੍ਰੀਨਗਰ ਦੇ ਨਾਲ ਹੀ ਇਹ ਏਰੀਆ ਖਾਸ ਕਿਸਮ ਦਾ, ਉੱਥੋਂ ਸੀਡ ਲਿਆ ਕੇ ਫਿਰ ਇੱਥੇ ਜੋ ਅਸੀਂ ਟ੍ਰੇਨਿੰਗ ਕੀਤੀ ਸੀ ਉਸ ਮੁਤਾਬਕ ਸਾਰਾ ਇਹਨੂੰ ਅਸੀਂ ਇੱਥੇ ਆਪਣਾ 15 ਬਾਈ 15 ਦੇ ਰੂਮ ਦੇ ਵਿੱਚ ਲੈਬ ਬਣਾ ਕੇ ਉਹਦੇ ਵਿੱਚ ਲਾਇਆ ਅਤੇ ਹੁਣ ਤੁਸੀਂ ਦੇਖਿਓ ਵੀ ਬਹੁਤ ਵਧੀਆ ਗਰੋ ਹੋਇਆ ਅਤੇ ਕੌਨਫੀਡੈਂਟ ਆ ਅਸੀਂ ਵੀ ਇਹਦੇ 'ਚ ਵੀ ਵਧੀਆ ਹੋਊਗਾ ਜੀ।
ਇਹਦੇ ਵਿੱਚ ਜਿਹੜੀ ਰੇਹ ਪਾਉਂਦੇ ਹੋ, ਖਾਦ ਜਿਹੜੇ ਕਹਿ ਦਿੰਦੇ ਆਪਾਂ, ਉਹ ਕਿੱਥੋਂ ਮਿਲਦੀ, ਕਿਵੇਂ ਕਰਦੇ ਆਪਾਂ?
ਹੂੰ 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 ਜੀ ਜੀ। ਨਹੀਂ, ਇਹਦੇ 'ਚ ਇਹਨੂੰ ਐਰੋਪੋਨਿਕ ਸਿਸਟਮ ਕਹਿੰਦੇ ਆ। ਤੁਸੀਂ ਦੇਖਿਆ ਵੀ ਟਰੇ ਦੇ ਵਿੱਚ ਜਿੱਥੇ ਆਪਾਂ ਲਾਇਆ ਹੋਇਆ ਲੈਬ ਦੇ ਵਿੱਚ, ਨਾ ਇਹਦੇ 'ਚ ਮਿੱਟੀ ਆ ਅਤੇ ਨਾ ਪਾਣੀ ਆ। ਸਿਰਫ ਇਹ ਬਿਨਾਂ ਮਿੱਟੀ ਪਾਣੀ ਤੋਂ ਹੁੰਦਾ, ਹਿਊਮਿਡਿਟੀ ਨਾਲ ਹੀ ਹੁੰਦਾ ਇਹਦੇ 'ਚ। ਉਹਦੇ ਲਈ ਸਾਨੂੰ ਕਹਿ ਲਓ ਵੀ ਹਿਊਮਿਡੀਫਾਇਰ ਲਾਇਆ ਹੋਇਆ। ਜਿੰਨੀ ਇਹਦੇ 'ਚ ਸਾਨੂੰ ਟ੍ਰੇਨਿੰਗ ਦੇ ਵਿੱਚ ਦੱਸਿਆ ਗਿਆ ਵੀ ਕਿੰਨੀ ਹਿਊਮਿਡਿਟੀ ਚਾਹੀਦੀ ਆ, ਉਹ ਆਟੋਮੈਟਿਕ ਸਾਡੇ ਕੋਲੇ ਹਿਊਮਿਡੀਫਾਇਰ ਆ, ਉਹਦੇ 'ਚ ਜੇ ਸੈੱਟ ਕੀਤਾ ਹੋਇਆ ਵੀ 75% ਹਿਊਮਿਡਿਟੀ ਚਾਹੀਦੀ ਹੈ, ਜਿੰਨੀ ਸਮੇਂ ਦੇ ਮੁਤਾਬਕ ਚਾਹੀਦੀ ਉਹਦੇ ਉਹ ਸੈਟਿੰਗ ਆ, ਉਹ ਉਸੇ ਹਿਊਮਿਡਿਟੀ ਨਾਲ ਹੁੰਦਾ, 'ਚ ਮਿੱਟੀ ਪਾਣੀ ਦੀ ਜ਼ਰੂਰਤ ਨਹੀਂ ਜੀ।
ਹੋਰ ਇਹਦਾ ਫਾਇਦਾ ਕੀ ਹੈ ਕਿਸਾਨਾਂ ਨੂੰ ਜੇ ਇੱਕ ਧੰਦਾ ਪਾਉਂਦੇ ਆ?
ਸਾਰਿਆਂ ਨਾਲੋਂ ਵੱਡਾ ਫਾਇਦਾ ਤਾਂ ਇਹ ਹੈ ਜੀ ਵੀ ਇਹ ਆਪਾਂ ਜਿਹੜੇ ਸਾਡੇ ਘਰੇ ਵਾਧੂ ਕਮਰੇ ਪਏ ਆ, ਕਿਵੇਂ ਹੁਣ ਮੈਂ ਇਹੀ ਕਹੂੰਗਾ ਵੀ ਹਰੇਕ ਪਰਿਵਾਰ ਦੇ ਵਿੱਚ ਬੰਦੇ ਤਿੰਨਾਂ ਤੇ ਅਸੀਂ ਕੋਠੀਆਂ ਬਣਾ ਲਈਆਂ ਛੇ ਛੇ ਕਮਰੇ ਵਾਲੀਆਂ। ਜਿਹੜੇ ਉਹ ਕਮਰੇ ਆ ਉਹ ਵੇਸਟ ਨੇ, ਉਹੋ ਜਿਹੇ ਕਮਰਿਆਂ ਨੂੰ ਅਸੀਂ ਵਰਤੋਂ 'ਚ ਲੈ ਕੇ ਅਤੇ ਇੱਕ ਜਿਹੜਾ ਹੁਣ ਕੇਸਰ ਮੈਂ ਕਹੂੰਗਾ ਵੀ 15 ਬਾਈ 15 ਦੇ ਰੂਮ 'ਚ ਆ, ਜੇ ਓਪਨ 'ਚ ਕਰਾਂਗੇ ਇਹ ਇੱਕ ਕਿੱਲੇ 'ਚ ਹੋਣਾ ਸੀ। ਉਹ ਅਸੀਂ ਕਹਿ ਲਓ ਕਿ ਇਹਨੂੰ ਵਰਟੀਕਲ ਫਾਰਮਿੰਗ ਜਿਹਨੂੰ ਕਹਿੰਦੇ ਆ ਵੀ ਪੰਜ ਕਾਂਸਾਂ ਬਣਾ ਕੇ ਉਹਦੇ ਵਿੱਚ ਸੈਲਫਾਂ ਬਣਾ ਕੇ ਉਹਦੇ 'ਤੇ ਉੱਪਰ ਥੱਲੇ ਕਰਦੇ ਹਾਂ, ਤਾਂ ਇਹ ਜਾਣੀ ਸਾਡੇ ਜਿਹੜੇ ਘਰਾਂ ਦੇ ਵਿੱਚ ਵਾਧੂ ਕਮਰੇ ਪਏ ਆ ਉਹਨਾਂ ਤੋਂ ਵੀ ਅਸੀਂ ਕਮਾਈ ਕਰਨ ਲੱਗ ਜਾਂਗੇ।
ਇਹਦੀ ਮੰਨ ਲਓ ਤੁਸੀਂ ਬੀਜੇ ਹੈ ਕੀਤਾ ਕੇਸਰ, ਇਹ ਤੋਂ ਕਿੰਨੀ ਸਾਲਾਨਾ ਕਮਾਈ ਹੋਊਗੀ?
ਜੀ ਜੀ। ਕਮਾਈ ਤਾਂ ਮੈਂ ਹਲੇ ਇਹਦੇ 'ਚ ਮੈਂ ਤੁਹਾਨੂੰ ਕੋਟ ਨਹੀਂ ਕਰ ਸਕਦਾ, ਕਿਉਂਕਿ ਮੈਂ ਆਪਦੇ ਪਿੰਡੇ 'ਤੇ ਹੰਢਾ ਕੇ ਦੱਸੂੰਗਾ ਜੀ। ਇਹ ਜਿਹੜੀ ਮੈਂ ਕਹਾਂਗਾ ਵੀ ਕੇਸਰ ਜਿਵੇਂ ਮੈਨੂੰ ਪਹਿਲੀ ਤੜਾਈ ਹੋਈ ਆ ਅਤੇ ਉਹਦੇ ਹਿਸਾਬ ਨਾਲ ਮੈਨੂੰ ਆਸ ਆ ਵੀ ਇਹ ਕਮਰੇ ਦੇ ਵਿੱਚੋਂ ਕੋਈ 400 ਗ੍ਰਾਮ ਤੋਂ ਲੈ ਕੇ 600 ਗ੍ਰਾਮ ਤੱਕ ਮੈਨੂੰ ਐ ਵੀ ਕੇਸਰ ਹੋ ਜਾਊਗਾ, ਅਤੇ ਅਗਲੇ ਸਾਲ ਇਹ ਯੀਲਡ ਆ ਜਿਹੜੀ ਇਹ ਜ਼ਿਆਦਾ ਹੋ ਜੂ, ਕਿਉਂਕਿ ਐਤਕੀ ਮੇਰੇ ਜਿਹੜੇ ਜੇ 100% ਬੱਲਬ ਲਾਇਆ, 100% ਬੱਲਬ ਨੇ ਫਲਾਵਰਿੰਗ ਨਹੀਂ ਦਿੱਤੀ, ਕਿਉਂਕਿ ਸਾਨੂੰ ਸੀਡ ਜਿਹੜਾ ਉਹ ਵਧੀਆ ਕੁਆਲਿਟੀ ਦਾ ਨਾ ਹੋ ਕੇ ਕਹਿ ਲਓ ਵੀ ਉਹ ਸਾਈਜ਼ ਨਹੀਂ ਮਿਲਿਆ ਜਿੱਡੇ ਸਾਈਜ਼ ਦੇ ਬੱਲਬ ਫੁੱਲ ਕੱਢਦੇ ਨੇ। ਅਤੇ ਉਹ ਅਗਲੇ ਸਾਲ ਜਦੋਂ ਇਹ 100% ਬੱਲਬ ਵੀ ਫੁੱਲ ਕੱਢਣਗੇ ਤਾਂ ਇਹ ਯੀਲਡ ਵਧੀਆ ਹੋ ਜੂ। ਦੂਜਾ ਜਿਹੜੀ ਸੀਡ ਦੀ ਗੱਲ ਮੈਂ ਕਹੂੰਗਾ ਵੀ ਪ੍ਰੋਫਿਟ ਵਾਲੀ ਗੱਲ ਤੁਸੀਂ ਕੀਤੀ ਆ ਵੀ ਕੀ ਹੋਊਗਾ, ਜਿਹੜਾ ਸੀਡ ਆ, ਜੇ ਅਸੀਂ 3 ਕੁਆਂਟਲ ਸੀਡ ਆ, ਮੈਨੂੰ ਆਸ ਆ ਵੀ ਉਹ ਸਾਡਾ ਜਾਣੀ 10 ਕੁਆਂਟਲ ਤੱਕ ਜਾ ਸਕਦਾ, ਕਿਉਂਕਿ ਆਲੂ ਵਾਂਗੂ ਲੱਗਦਾ। ਹਰੇਕ ਜਿਹੜਾ ਟਿਊਮਰ ਆ, ਬੱਲਬ ਆ, ਉਹਨੇ ਤਕਰੀਬਨ 5-6 ਅੱਗੇ ਜਿਹੜੇ ਬੇਬੀ ਕੌਮ ਕਹਿ ਦਿੰਦੇ ਆਪਾਂ ਆਪਦੇ ਉਹ ਦੇਣੇ ਨੇ ਇੱਕ ਬੱਲਬ ਨੇ, ਅਤੇ ਉਹ ਸੀਡ ਅੱਗੇ ਸਾਡਾ ਮਲਟੀ ਲਾਈਫ ਟਾਈਮ ਸਾਨੂੰ ਸੀਡ ਲੈਣ ਦੀ ਲੋੜ ਨਹੀਂ।
ਇਹਦੇ ਵਾਸਤੇ ਬੱਚਿਆਂ ਨੂੰ ਵੀ ਟ੍ਰੇਨਿੰਗ ਦਓਗੇ ਤੁਸੀਂ?
ਜੀ ਹਾਂਜੀ ਹਾਂਜੀ।